ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਮੈਂ ਗੁਰਮੀਤ ਸਿੰਘ ਸੁਪਰੀਮ ਸੀਡ ਤੋਂ। ਸੋ ਜਿਵੇਂ ਕਿ ਅੱਗੇ ਕਿਸਾਨ ਵੀਰਾਂ ਨੂੰ ਪਤਾ ਹੈ ਕਿ ਆਪਾਂ ਫੀਲਡ ਕਰ ਰਹੇ ਸੀਗੇ ਸੁਪਰੀਮ ਅੱਠ ਸੌ ਦਸ ਤੇ ਅੱਠ ਸੌ ਦਸ ਹੁਣ ਤਕਰੀਬਨ ਵੀਰ ਜੀ ਹੋਣਾ ਦਾ ਪੱਕਣ ਦੀ ਕਗਾਰ ਤੇ ਹੈ, ਹੋ ਸਕਦਾ ਇਹ ਹਫਤੇ ਤੱਕ ਇਹਦੀ ਵਾਢੀ ਵੀ ਕਰ ਦੇਣ। ਤੇ ਆਪਾਂ ਅੱਜ ਖੜੀ ਫਸਲ ਆਪਣੇ ਕਿਸਾਨ ਵੀਰਾਂ ਨੂੰ ਦਿਖਾਉਣ ਲਈ ਲੈ ਕੇ ਆਏ ਹਾਂ ਤੇ ਆਪਾਂ ਵੀਰ ਜੀ ਹੋਣਾ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ ਹੋਣਾ ਨਾਲ ਆਪਾਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਵੀਰ ਜੀ ਹੋਣਾ ਤੋਂ ਪੁੱਛਦੇ ਹਾਂ ਕੀ ਨਾਮ ਹੈ ਜੀ? ਕੀ ਨਾਮ ਹੈ ਵੀਰ ਜੀ ਤੁਹਾਡਾ?
ਵੀਰ ਜੀ ਮੇਰਾ ਨਾਮ ਸੁਖਪਿੰਦਰ ਸਿੰਘ ਹੈ ਜੀ।
ਸੁਖਪਿੰਦਰ ਸਿੰਘ।
ਹਾਂਜੀ।
ਸੋ ਵੀਰ ਜੀ ਆਪਣਾ ਪਿੰਡ ਦਾ ਨਾਮ ਕੀ ਹੈ ਜੀ?
ਪਿੰਡ ਦਾ ਨਾਮ ਬੰਬ ਹੈ ਜੀ।
ਠੀਕ ਹੈ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ ਜੀ, ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ।
ਹਾਂ ਹਾਂਜੀ
ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਆਪਾਂ ਪਹਿਲਾਂ ਵੀ ਵੈਸੇ ਆਪਾਂ ਮਿਲ ਚੁੱਕੇ ਹਾਂ ਜਦੋਂ ਫਸਲ ਪੋਚ ਪੰਜਾਹ ਪਚਵੰਜਾ ਦਿਨ ਦੀ ਸੀਗੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਉਦੋਂ ਤੁਸੀਂ ਵਿਜ਼ਿਟ ਕੀਤਾ ਹੈ।
ਹਾਂਜੀ, ਵਿਜ਼ਿਟ ਕੀਤਾ ਸੀ।
ਹਾਂਜੀ।
ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਹੁਣ ਇਹ ਆਪਣੀ ਫਸਲ ਕਿਵੇਂ ਦੀ ਖੜੀ ਹੈ? ਸੁਪਰੀਮ ਅੱਠ ਸੌ ਦਸ ਦੀ ਤਕਰੀਬਨ ਪੱਕਣ ਦੀ ਕਗਾਰ ਤੇ ਹੈ।
ਫਸਲ ਭਾਜੀ ਤਕਰੀਬਨ ਚਾਰ ਪੰਜ ਦਿਨ ਤੱਕ ਵੱਢਣ ਦੀ ਕਗਾਰ ਤੇ ਆ।
ਹਾਂਜੀ
ਇਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ। ਇੱਕ ਤੇ ਪੱਕਣ ਦੇ ਦਾਣੇ ਪੂਰੇ ਪੱਕ ਚੁੱਕੇ ਆ ਤੇ ਨਾ ਬਹੁਤ ਜ਼ਿਆਦਾ ਪਰਾਲੀ ਹਰੀ ਆ।
ਜੀ ਜੀ ਜੀ
ਇਹ ਇੱਕ ਤੇ ਡਿੱਗਣ ਦੀ ਸਮੱਸਿਆ ਵੀ ਬਿਲਕੁਲ ਨਹੀਂ ਆਈ।
ਹਾਂਜੀ,
ਜਿੱਦਾਂ ਐਰਕਾ ਮੌਸਮ ਬਹੁਤ ਜ਼ਿਆਦਾ ਖਰਾਬ ਰਿਹਾ, ਮੀਂਹ ਬਹੁਤ ਪਏ, ਲੇਕਿਨ ਇਹ ਬਿਲਕੁਲ ਐ ਖੜੀ ਫਸਲ ਆ, ਕੋਈ ਡਿੱਗਣ ਦੀ ਸ਼ਿਕਾਇਤ ਨਹੀਂ ਆਈ ਤੇ ਕੋਈ ਬਿਮਾਰੀ ਵੀ ਨਹੀਂ ਐਕਸਟਰਾ, ਇਹਨੂੰ ਕੋਈ ਬਿਮਾਰੀ ਨਹੀਂ ਆਈ।
ਬਿਲਕੁਲ, ਖੜੀ ਫਸਲ, ਬਿਲਕੁਲ ਵੀਰ ਜੀ। ਹਾਂਜੀ,
ਨਾਰਮਲ ਜਿਹੜੀ ਸਪਰੇਅ ਆਪਾਂ ਇੱਕ ਦੋ ਕੀਤੀ ਉਹੀ ਕੀਤੀ ਆ।
ਠੀਕ ਹੈ ਜੀ।
ਦਾਣਿਆਂ ਦਾ ਕਲਰ ਬਹੁਤ ਸੋਹਣਾ ਜੀ, ਦਾਣੇ ਮਤਲਬ ਚਮਕ ਦੇ ਵਿੱਚ ਆ, ਦਾਗੀ ਕੋਈ ਦਾਣਾ ਨਹੀਂ ਹੈਗਾ ਜੀ।
ਕਲਰ ਚਮਕ ਦੇ ਵਿੱਚ ਹੈ ਨਾ ਜੀ? ਹਾਂਜੀ, ਦਾਗੀ ਕੋਈ ਦਾਣਾ ਨਹੀਂ ਹੈ।
ਬਿਲਕੁਲ ਜੀ। ਪੱਤਲ ਵੀ ਬਹੁਤ ਘੱਟ ਆ, ਜਿੱਦਾਂ ਅੰਬੀਆਂ ਨੂੰ ਨਾ ਪੱਤਲ ਬਹੁਤ ਜ਼ਿਆਦਾ ਐਰਕਾ ਬਰਸਾਤ ਕਰਕੇ ਪਈ ਆ, ਪਰ ਇਹਨੂੰ ਪੱਤਲ ਬਹੁਤ ਘੱਟ ਆ, ਬਹੁਤ ਸਾਫ਼ ਬੀ ਆ ਜੀ।
ਹਾਂਜੀ ਜੀ ਜੀ, ਠੀਕ ਹੈ ਜੀ, ਬਹੁਤ ਸਾਫ਼ ਜੀ। ਮਤਲਬ ਜਿਵੇਂ ਬਾਕੀਆਂ ਖੇਤਾਂ ਦੇ ਵਿੱਚ ਲੋਕਾਂ ਦੇ ਦੇਖਿਆ ਕਿਸਾਨ ਵੀਰਾਂ ਦੇ ਵੀ ਹਲਦੀ ਰੋਗ ਦੀ ਬਹੁਤ ਸ਼ਿਕਾਇਤ ਆਈ, ਆਪਣੇ ਨੂੰ ਉਹ ਵੀ ਨਹੀਂ ਆਈ।
ਹਾਂਜੀ ਹਾਂਜੀ, ਬਿਲਕੁਲ ਨਹੀਂ ਭਾਜੀ, ਇਹਨੂੰ ਹਲਦੀ ਦੀ ਕੋਈ ਸਮੱਸਿਆ ਨਹੀਂ ਆਈ। ਬਾਕੀ ਬੀਆਂ ਨੂੰ ਸਗੋਂ ਆਈ ਆ, ਇਹਨੂੰ ਕੋਈ ਸਮੱਸਿਆ ਹਲਦੀ ਦੀ ਕੋਈ ਸਪਰੇਅ ਨਹੀਂ ਹੋਈ, ਕੁਛ ਨਹੀਂ ਹੋਇਆ ਜੀ।
ਹਾਂਜੀ ਜੀ ਜੀ, ਮਤਲਬ ਕਿ ਆਲ ਓਵਰ ਵਧੀਆ ਰਿਹਾ ਆਪਣੇ ਖੇਤਾਂ ਦੇ ਵਿੱਚ।
ਹਾਂਜੀ ਹਾਂਜੀ, ਆਲ ਓਵਰ ਭਾਜੀ ਬਹੁਤ ਵਧੀਆ, ਕਿਉਂਕਿ ਡਿੱਗਣ ਵਾਲੇ ਬੀਜ ਦਾ ਜ਼ਿਆਦਾ ਨੁਕਸਾਨ ਹੁੰਦਾ, ਇਹ ਡਿੱਗਦਾ ਨਹੀਂ ਆ। ਬਹੁਤ ਮਾੜੇ ਸਮੇਂ 'ਚ ਵੀ ਇਹ ਖਲੋਤਾ ਰਿਹਾ ਜੀ ਤੇ ਦਾਣੇ ਬਹੁਤ ਚਮਕਦਾਰ ਆ ਜੀ ਇਹਦੇ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਜੀ। ਬਾਕੀ ਕਿਸਾਨ ਵੀਰ ਦੇਖ ਸਕਦੇ ਨੇ ਮੁੰਜਨਾਂ ਦਾ ਝੁਕਾਅ ਕਿੰਨਾ ਹੈ।
ਹਾਂਜੀ
ਇਹ ਝੁਕਾਅ ਸਿਰਫ ਇਹਦੇ 'ਚ ਵਜਨ ਜ਼ਿਆਦਾ ਹੈ ਵੀਰ ਜੀ, ਔਰ ਦਾਣੇ ਦੇਖਣ 'ਚ ਜਿਵੇਂ ਤੁਸੀਂ ਕਹਿ ਰਹੇ ਹੋ ਤੁਸੀਂ ਸੇਵਾ ਵੀ ਬੜੀ ਕੀਤੀ ਹੈ, ਸਪਰੇਆਂ ਵੀ ਹਮੇਸ਼ਾ ਚੰਗੀਆਂ ਕਰਦੇ ਹੋ, ਦਾਣੇ ਵੀ ਤਕਰੀਬਨ ਚਮਕਦਾਰ ਨੇ ਜੀ,
ਬਿਲਕੁਲ ਜੀ ਬਿਲਕੁਲ। ਇਹ ਵਜਨ ਬਹੁਤ ਜ਼ਿਆਦਾ ਜੀ ਦਾਣਿਆਂ ਦਾ, ਦਾਣੇ ਨਿੱਗਰ ਨੇ ਸਾਰੇ, ਪੱਤਲ ਬਿਲਕੁਲ ਨਹੀਂ ਹੈਗੀ।
ਵਜਨ ਬਹੁਤ ਜ਼ਿਆਦਾ ਜੀ। ਹਾਂਜੀ,
ਹਾਂਜੀ ਹਾਂਜੀ
ਠੀਕ ਹੈ ਜੀ। ਮਤਲਬ ਅੱਠ ਸੌ ਦਸ ਦੀ ਖੇਤੀ ਕਰਕੇ ਮਤਲਬ ਵਧੀਆ ਲੱਗਿਆ ਤੁਹਾਨੂੰ?
ਬਿਲਕੁਲ ਬਿਲਕੁਲ ਜੀ, ਤੇ ਨਾਲੇ ਅਪਡੇਟ ਹੋ ਜਾਂਦਾ ਜੀ, ਵਧੀਆ।
ਜੀ ਜੀ ਜੀ, ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੌ ਦਸ ਵੀ ਬਰਾਬਰ ਚੱਲੂ ਔਰ ਅੱਠ ਸੌ ਦਸ ਵੀ ਬਰਾਬਰ ਚੱਲੂ, ਬਰਾਬਰ ਚੱਲੂ ਹਨਾ, ਦੋਵਾਂ ਦੇ ਵਧੀਆ ਮਤਲਬ ਰਿਜ਼ਲਟ ਨੇ ਹੁਣ ਤੱਕ।
ਹਾਂਜੀ ਬਿਲਕੁਲ ਬਿਲਕੁਲ, ਬਰਾਬਰ ਬਰਾਬਰ, ਬਿਲਕੁਲ ਬਰਾਬਰ। ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਬਹੁਤ ਵਧੀਆ ਜੀ।
ਠੀਕ ਹੈ ਜੀ। ਸੋ ਕਿਸਾਨ ਵੀਰ ਜੀ ਨੇ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਝੋਨੇ ਨੂੰ ਲੈ ਕੇ, ਵਧੀਆ ਰਿਜ਼ਲਟ ਉਹਨਾਂ ਲੱਗੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੌ ਦਸ ਦੇ ਨਾਲ ਨਾਲ ਇਹ ਅੱਠ ਸੌ ਦਸ ਦੀ ਖੇਤੀ ਵੀ ਕਰਨਗੇ। ਸੋ ਨੌਲੇਜ ਵਾਸਤੇ ਦੱਸ ਦਈਏ ਕਿਸਾਨ ਵੀਰ ਜੀ ਨੂੰ ਕਿ ਵੀਰ ਜੀ ਆਪਣੀ ਗਿਆਰਾਂ ਬਾਈ ਕਣਕ ਆਉਂਦੀ ਹੈ ਜੀ।
ਹਾਂਜੀ ਹਾਂਜੀ
ਗਿਆਰਾਂ ਬਾਈ ਕਣਕ ਆਪਣੀ ਰਿਸਰਚ ਵੈਰਾਈਟੀ ਹੈ, ਬਹੁਤ ਵਧੀਆ ਦੇ ਝਾੜ ਨੇ, ਤੂੜੀ ਵੀ ਬਹੁਤ ਬਣਦੀ ਹੈ।
ਠੀਕ ਹੈ ਜੀ,
ਮੇਨ ਗੱਲ ਹੈ ਜੀ ਉਹ ਡਿੱਗਦੀ ਨਹੀਂ ਹੈ ਕਿਤੇ, ਨਾੜ ਬਹੁਤ ਮਜ਼ਬੂਤ ਹੈ।
ਠੀਕ ਹੈ ਠੀਕ ਠੀਕ ਹੈ ਜੀ।
ਸੋ ਕੋਸ਼ਿਸ਼ ਕਰਿਓ ਤੁਸੀਂ ਆਪਣੇ ਖੇਤਾਂ ਦੇ ਵਿੱਚ ਉਹਦੀ ਵੀ ਬਿਜਾਈ ਕਰਨੀ ਹੈ ਜੀ।
ਜ਼ਰੂਰ ਜ਼ਰੂਰ ਜ਼ਰੂਰ, ਹਾਂਜੀ, ਨਹੀਂ ਜ਼ਰੂਰ ਟਰਾਇਲ ਕਰਾਂਗੇ ਜੀ।
ਬਾਕੀ ਸੁਪਰੀਮ ਦੇ ਝੋਨੇ ਦੇ ਤੁਸੀਂ ਵਰਤ ਕੇ ਵੇਖ ਹੀ ਰਹੇ, ਇਸ ਵਾਰੀ ਕਣਕ ਵੀ ਵਰਤ ਕੇ ਵੇਖੋ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਭਾਜੀ। ਹਾਂਜੀ
ਠੀਕ ਹੈ ਜੀ, ਬਹੁਤ ਬਹੁਤ ਵੀਰ ਜੀ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
ਠੀਕ ਹੈ ਵੀਰ ਜੀ, ਠੀਕ ਹੈ, ਓਕੇ ਜੀ, ਬਿਲਕੁਲ।
ਸਾਡੇ ਕਿਸਾਨ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਆਉਂਦੇ ਸਮੇਂ 'ਚ ਆਪਾਂ ਹੋਰ ਵੀ ਕਿਸਾਨ ਵੀਰਾਂ ਨਾਲ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।